ਬਾਬਾ ਜੀ, ਹੱਥ ਇਸ ਤਰ੍ਹਾਂ, ਇਸ ਤਰ੍ਹਾਂ ਕਰੋ, ਹਾਂ, ਹੱਥ ਕੰਬਦੇ ਪਏ ਆ। ਵਾਹਿਗੁਰੂ, ਵਾਹਿਗੁਰੂ। ਜੋ ਮਿਲ ਗਿਆ ਸੋ ਮਿਲ ਗਿਆ। ਤੇ ਬਾਬਾ ਜੀ, ਮਤਲਬ ਕਦੀ ਜ਼ਿੰਦਗੀ 'ਚ ਕੋਈ ਗਿਲਾ ਸ਼ਿਕਵਾ ਨਹੀਂ ਮਹਾਰਾਜ ਤੋਂ, ਹੈਂ?
ਨਾ, ਹੁਣ ਵਾਰੀ ਇਹ ਅਰਦਾਸ ਕਰੀਦੀ ਆ, ਹਰ ਇੱਕ ਦਾ ਭਲਾ ਕਰੇ ਤੇ ਉਹਨਾਂ ਦੇ ਪੈਰਾਂ ਪਿੱਛੇ
ਸਾਨੂੰ ਵੀ ਰੋਟੀ ਦੇਈਂ। ਮਤਲਬ ਹਰੇਕ ਕਿਸੇ ਨੂੰ ਦੇਵੀਂ ਤੇ ਉਹਨਾਂ ਦੇ ਪੈਰਾਂ ਪਿੱਛੇ ਸਾਨੂੰ ਵੀ ਦੇਵੀਂ। ਧੰਨ ਗੁਰੂ ਰਾਮਦਾਸ। ਬਾਬਾ ਜੀ, ਕਈ ਵਾਰੀ ਨਾ ਅਸੀਂ ਜਿਸ ਤਰ੍ਹਾਂ ਹੁਣ ਮੰਗਦੇ ਆਂ ਕਾਰਾਂ ਕੋਠੀਆਂ, ਨਹੀਂ। ਤੁਸੀਂ ਨਹੀਂ ਕਦੀ ਮੰਗਿਆ ਕਿ ਮਹਾਰਾਜ ਕੋਲ?
ਨਹੀਂ। ਕਾਰਾਂ ਕੋਠੀਆਂ ਨਹੀਂ।
ਨਹੀਂ ਮੰਗੀਆਂ ਕਾਰਾਂ ਕੋਠੀਆਂ। ਰੋਟੀ ਮੰਗੀ ਆ?
ਹਾਂ, ਰੋਟੀ ਮੰਗੀ ਆ, ਕੁਟੀਆ, ਹਾਂ, ਮੋਟੀ ਦਿੱਤੀ ਆ। ਹਾਂ। ਉਹ ਹੀ ਗੁਜ਼ਾਰਾ ਹੁੰਦਾ।
ਰੋਟੀ ਤੇ ਮੰਗਦੇ ਬਸ, ਹੈਂ? ਵਾਹਿਗੁਰੂ, ਵਾਹਿਗੁਰੂ।
ਰਾਸ਼ਨ ਨਹੀਂ ਹੈ।
ਕੱਲ੍ਹ ਪਰਸੋਂ ਦਾ ਰਾਸ਼ਨ ਨਹੀਂ ਹੈਗਾ?
ਹਾਂ।
ਆਟਾ ਨਹੀਂ ਹੋਣਾ ਘਰੇ?
ਹਾਂਜੀ।
ਤੇ ਫੇਰ?
ਹੁਣ ਮੈਂ ਇਹ ਸੋਚਣ ਡਿਆ ਹਾਂ ਵੀ ਕੋਈ ਚਾਰ ਪੈਸੇ ਬਣ ਜਾਣ।
ਚਾਰ ਪੈਸੇ ਬਣ ਜਾਣ। ਹਾਂ।
ਤੇ
ਰਾਸ਼ਨ ਲਿਆਈਏ। ਠੀਕ ਆ, ਠੀਕ ਆ। ਚਲੋ ਕੋਈ ਨਹੀਂ, ਮਹਾਰਾਜ ਕਿਰਪਾ ਕਰੂ ਬਾਬਾ ਜੀ, ਕੋਈ ਗੱਲ ਨਹੀਂ। ਬਾਬਾ ਜੀ, ਪੈਂਟ ਵੀ ਪਾਟੀ ਹੈ ਨਾ? ਪੈਂਟ ਵੀ ਪਾਟੀ ਆ। ਆ ਵੀ ਕਿਸੇ ਨੇ ਦਿੱਤੀ? ਨਹੀਂ, ਆਹ ਸਮਾਨ ਫੜਦੀ, ਆ ਜਾਓ, 2 ਮਿੰਟ ਆ ਜਾਓ। ਆ ਲਾਓ ਸਾਈਡ ਤੇ ਰਿਕਸ਼ਾ, ਰਿਕਸ਼ਾ ਸਾਈਡ ਤੇ ਲਾ ਦਿਓ। ਆ ਲਾਓ ਸਾਈਡ ਤੇ। ਆਪਾਂ 2 ਮਿੰਟ ਸਮਾਨ ਫੜਦੀ ਵੇਚਦੇ ਆ ਜਾਓ ਬਜ਼ੁਰਗਾਂ ਨੂੰ। ਆ ਜਾਓ, ਆ ਜਾਓ। ਧੰਨ ਗੁਰੂ ਰਾਮਦਾਸ। ਇਹ ਨਾ ਭਾਜੀ ਆ, ਇਹ ਨਾ ਫ੍ਰੀ ਦੇ ਦਿੰਦੇ, ਇਹ ਉਹਨਾਂ ਦੇ ਦੋਸਤ ਹੈਗੇ ਆ, ਨਿਰਵੈਰ ਭਾਜੀ ਦੇ। ਨਿਰਵੈਰ ਭਾਜੀ ਉਹਨਾਂ ਦੇ ਦੋਸਤ ਹੈ। ਆ ਜਾਓ, ਆ ਜਾਓ, ਆ ਜਾਓ, ਅੰਦਰ ਆਓ। ਬਾਬਾ ਜੀ, ਰੰਗ ਵੇਖੋ ਤੁਸੀਂ। ਰੰਗ ਵੇਖੋ, ਬਲੈਕ, ਕਾਲੀ, ਗ੍ਰੇ ਆ। ਕਿਹੜੀ ਕਰਨੀ ਦੱਸੋ? ਧੰਨ ਗੁਰੂ ਰਾਮਦਾਸ।
ਦੋ ਦੋ ਦੇ ਪਾਏ ਬੜਾ, ਸਾਰੇ ਲਾਏ।
ਉਹ ਚਾਹੇ। ਲੈ ਬਾਬਾ ਜੀ, ਕੋਲ ਦੀ, ਕੋਲ ਦੀ। ਵਾਹਿਗੁਰੂ ਜੀ। ਭਾਜੀ, ਐਨਕ ਵੀ ਦਿਓ ਬਲੈਕ ਵਾਲੀ, ਹੈ? ਹਾਂ, ਧੁੱਪ ਵਾਲੀ ਐਨਕ ਦਿਓ ਉਹਨਾਂ ਨੂੰ ਤੇ ਸ਼ੂਜ਼ ਵੀ ਦਿਓ ਉਹਨਾਂ ਨੂੰ। ਬਸ ਇਹੀ ਪੈਸੇ ਕਮਾਏ ਆ, ਦੇਖੋ।
ਹਾਂਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਆਹ ਪੈਸੇ ਕਮਾਏ ਹੈ?
ਹਾਂਜੀ।
ਪੰਜ ਪੈਸੇ ਵੀ ਹੈਗੇ ਖਾਣੇ ਵਿੱਚ।
ਹਾਂ, ਕਿੰਨੇ ਪੈਸੇ? 10, 20, 30, 40। Very good. ਕਿਆ ਬਾਤ ਹੈ ਬਾਬਾ ਜੀ। ਮੁੱਛਾਂ ਤਾਂ ਕਰੋ। ਵਾਹ ਜੀ ਵਾਹ, ਕਿਆ ਬਾਤ ਹੈ। ਇੱਧਰ ਵੇਖੋ, ਸ਼ੀਸ਼ੇ ਵੇਖੋ ਆਪਣੇ ਸ਼ੀਸ਼ੇ।
ਯਾਰ ਬਾਪੂ ਜੀ, ਪੂਰੀ ਡਬਲ ਹੋ ਗਿਆ। Good. Oh my God. ਉਰੇ ਆ।
ਘਰ ਦੇ ਪਛਾਣ ਲੈਣਗੇ? ਹੈਂ? ਵਹੁਟੀ ਹੈਗੀ ਨਹੀਂ ਗੀ ਬਾਪੂ ਜੀ?
ਹਾਂਜੀ, ਹਾਂਜੀ।
ਹੈਂ? ਹੈਗੀ ਆ? ਉਹਨੇ ਫਿਰ ਅੱਜ ਲੜ ਪੈਣਾ ਜੇ। ਉਹਨੇ ਕਹਿਣਾ ਆਪ ਸ਼ਾਪਿੰਗ ਕਰ ਰਿਹਾ ਤੇ ਮੇਰੀ ਵਾਸਤੇ ਲੈ ਕੇ ਨਹੀਂ ਆਇਆ ਕੁਝ, ਹੈਂ?
ਹਾਂ, ਮਰਨਾ
ਹੈਂ? ਜੇ ਉਹ ਲੜ ਪਈ ਫਿਰ, ਆ ਵੇਖਿਓ ਉਧਰ, ਜੇ ਲੜ ਪਈ ਫਿਰ ਹੱਥ ਹੀ ਜੋੜਦੇ ਹੋ ਜਿਵੇਂ ਹੱਥ ਜੋੜਦੇ ਹੋ। ਹੱਥ ਹੀ ਜੋੜਦੀ ਹੈ। ਜਨਾਨੀਆਂ ਤੋਂ ਨਹੀਂ ਕੋਈ ਜਿੱਤਿਆ ਨਾ। ਬਾਬੀ, ਇੱਕ ਲਿਆ ਦੀ ਨਾ ਟੀ-ਸ਼ਰਟ ਵੀ ਇਸ ਤਰ੍ਹਾਂ ਵਾਲੀ। ਲਿਆ ਦੀ ਟੀ-ਸ਼ਰਟ ਵੀ, ਹੈਂ? ਬਲੈਕ। ਠੀਕ ਹੈ।
ਬਾਪੂ ਜੀ ਮੱਥਾ ਟੇਕੀ ਜਾਂਦੇ ਟੀ-ਸ਼ਰਟ ਨੂੰ, ਹੈਂ? ਕਰ ਦਿਓ। ਆਹ ਵੀ ਫੜੋ। ਆਹ ਦੋ ਪੈਕਟ ਆ, ਘਰ ਜਾ ਕੇ ਨਾਲ ਦੀ ਅੱਗੇ ਮੁੱਛਾਂ ਨਹੀਂ ਤਾਂਹ ਕਰਨੀਆਂ। ਮੈਂ ਪਹਿਲੇ ਦੱਸਤਾ ਜੇ, ਇਹਦੇ ਚ ਮੇਰੀ ਕੋਈ ਗਰੰਟੀ ਨਹੀਂ ਬਾਅਦ ਚੋਂ। ਠੀਕ ਹੈ ਨਾ? ਤੇ ਘਰ ਦੇ ਅੰਦਰ ਵੜਨ ਲੱਗੇ ਐਨਕਾਂ ਲਾਹ ਕੇ ਵੜਨੀਆਂ ਜੇ। ਜੇ ਉਹਨੇ ਇਸ ਤਰ੍ਹਾਂ ਵੇਖ ਲਿਆ ਨਾ ਤੇ ਕੰਮ ਖਰਾਬ ਹੋ ਜਾਣਾ ਬਾਪੂ ਜੀ। ਠੀਕ ਹੈ ਬਾਬਾ ਜੀ, ਇੱਕ ਆਹ ਮਾਇਆ ਜਿਹੜਾ ਤੁਸੀਂ ਮੈਨੂੰ ਉੱਥੋਂ ਤੱਕ ਖਿੱਚ ਕੇ ਲੈ ਕੇ ਆਏ ਹੋ, ਇੰਨੇ ਭਾਰੇ ਬੰਦੇ ਨੂੰ। ਓਏ ਬਾਬਾ ਜੀ, ਏਦਾਂ ਨਹੀਂ ਕਰਨੇ ਤੈਨੂੰ। ਇੰਨੇ ਭਾਰੇ ਬੰਦੇ ਨੂੰ, ਮੇਰਾ weight 80-82 kilo ਆ। ਜ਼ੋਰ ਤਾਂ ਨਹੀਂ ਲੱਗਾ ਜ਼ਿਆਦਾ?
ਨਹੀਂ, ਨਹੀਂ।
ਹੈਂ?
ਇਹ ਤੇ ਤੁਹਾਡਾ ਮੈਂ ਭਾਰਾ ਲਾਹ ਨਹੀਂ ਸਕਦਾ।
ਨਹੀਂ, ਕਿਉਂ ਨਹੀਂ ਲਾਹ ਸਕਦੇ ਬਾਬਾ ਜੀ? ਤੁਸੀਂ ਅਰਦਾਸ ਬੇਨਤੀ ਕਰ ਦਿਓ। ਆ ਜਾਓ, ਆ ਜਾਓ।